ਨਹੀਂ ਮੰਮੀ ਜੀ, ਪਿੰਡ ਨਹੀਂ ਜਾਣਾ। ਤੁਸੀਂ ਛੋਟੀ ਜਿਹੀ ਗੱਲ ਨੂੰ ਕਿਉਂ ਇੰਨਾ ਵਧਾਉਂਦੇ ਜੇ? ਜੇ ਇਹਨਾਂ ਨੂੰ ਪਤਾ ਲੱਗ ਗਿਆ, ਇਹਨਾਂ ਨੇ ਫੇਰ ਗੁੱਸਾ ਕਰਨਾ ਵਾ। ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਆਪੇ ਸਮਝਾ ਲੂੰਗੀ। ਪਿੰਡ ਨਹੀਂ ਜਾਣਾ।
ਮਨਪ੍ਰੀਤ, ਮੈਂ ਤੇਰੀ ਹੁਣ ਇੱਕ ਗੱਲ ਨਹੀਂ ਸੁਣਨੀ, ਚੁੱਪ ਕਰਕੇ ਅੰਦਰ ਚੱਲ, ਆਪਣਾ ਬੈਗ ਫੜ ਤੇ ਚੱਲ ਮੇਰੇ ਨਾਲ।
ਮੰਮੀ, ਕਿੱਥੇ ਚੱਲੇ ਬੈਗ ਬੂਗ ਤਿਆਰ ਕਰਕੇ?
ਪਿੰਡ ਚੱਲੇ ਆਂ, ਮਨਪ੍ਰੀਤ ਮੇਰੇ ਨਾਲ ਚੱਲੀ ਆ।
ਤੇ ਮੰਮੀ, ਮਨਪ੍ਰੀਤ ਨੇ ਉੱਥੇ ਪਿੰਡ ਕੀ ਕਰਨਾ ਵਾ?
ਮਨਪ੍ਰੀਤ ਨੂੰ ਮੈਂ ਨਾਲ ਲੈ ਕੇ ਚੱਲੀ ਆ। ਤੂੰ ਹਰਕਤਾਂ ਹੀ ਇਸ ਤਰ੍ਹਾਂ ਦੀਆਂ ਕੀਤੀਆਂ ਕਿ ਜਿਹੜਾ ਮੈਨੂੰ ਨਾਲ ਲੈ ਕੇ ਜਾਣਾ ਪੈਣ ਡਿਆ ਉਹਨੂੰ।
ਅੱਛਾ, ਤੇ ਫਿਰ ਤੂੰ ਦੱਸ ਦਿੱਤਾ ਸਾਰਾ ਕੁਝ ਮੰਮੀ ਨੂੰ? ਫਿਰ ਤੈਨੂੰ ਮੈਂ ਦੱਸਾਂ ਫਿਰ?
ਤੇਰੀ ਇੰਨੀ ਹਿੰਮਤ, ਮੇਰੇ ਹੁੰਦਿਆਂ ਚਪੇੜ ਮਾਰਨ ਲੱਗਾ ਮੇਰੀ ਨੂੰਹ ਦੇ? ਤੂੰ ਇਹ ਸੋਚ ਵੀ ਕਿਸ ਤਰ੍ਹਾਂ ਲਿਆ? ਤੈਨੂੰ ਮੈਂ ਦੱਸਾਂ, ਮੇਰਾ ਦਿਮਾਗ ਬਹੁਤ ਗਰਮ ਈ, ਮੈਂ ਤੇਰੇ ਨਾਲ ਕੁਛ ਕਰ ਨਾ ਲਵਾਂ। ਤੈਨੂੰ ਮੈਂ ਸਿੱਖਿਆ ਦਿੱਤੀ ਸੀ, ਇਹੋ ਜਿਹੀ ਮੱਤ ਤੇ ਤੈਨੂੰ ਮੈਂ ਦਿੱਤੀ ਨਹੀਂ। ਆ ਕਿਹੜੇ ਕੰਮ ਕਰ ਕਰਨ ਡਿਆ ਤੂੰ? ਕਿਹੜੇ ਚਾਲ ਚੱਲਣ ਫੜੇ ਆ ਤੂੰ? ਆ ਕੀ ਜਲੂਸ ਕੱਢਣ ਡਿਆ ਸਾਡਾ ਇੱਥੇ ਆਣ ਕੇ? ਤੈਨੂੰ ਮਾਸਾ ਸ਼ਰਮ ਨਹੀਂ ਆਉਂਦੀ ਤੈਨੂੰ? ਇਹ ਜਨਾਨੀ ਆ ਤੇਰੀ, ਇਸ ਤਰ੍ਹਾਂ ਤਾਂ ਕੋਈ ਜਾਨਵਰਾਂ ਨਾਲ ਵੀ ਨਹੀਂ ਕਰਦਾ ਜਿਸ ਤਰ੍ਹਾਂ ਦਾ ਤੂੰ ਇਹਦੇ ਨਾਲ ਕੀਤਾ। ਆ ਕੀ ਕੀਤਾ? ਇਹਦੀਆਂ ਬਾਹਾਂ ਸਾੜੀਆਂ ਪਈਆਂ ਤੂੰ। ਤੇਰਾ ਦਿਮਾਗ ਨਹੀਂ ਕੰਮ ਕਰਦਾ ਮਾਸਾ ਵੀ? ਲੈ ਹਾਂ, ਤੇਰੇ ਮੈਂ ਪ੍ਰੈਸ ਲਾਵਾਂ, ਤੈਨੂੰ ਭਲਾ ਪੀੜ ਹੁੰਦੀ ਹੈ ਕਿ ਨਹੀਂ ਹੁੰਦੀ? ਕਦੇ ਤੂੰ ਉਹਨੂੰ ਚਪੇੜਾਂ ਮਾਰਦਾ ਹੈ, ਕਦੇ ਤੂੰ ਉਹਨੂੰ ਪ੍ਰੈਸਾਂ ਲਾਉਣਾ, ਉਹਨੂੰ ਦੁੱਖ ਨਹੀਂ ਹੁੰਦਾ? ਉਹਦਾ ਕੋਈ ਨਹੀਂ ਹੈਗਾ ਸੁਣਨ ਵਾਲਾ? ਘਰ ਵਾਲੀ ਨਾ ਬੰਦੇ ਦਾ ਹਮੇਸ਼ਾ ਦੁੱਖ ਸੁੱਖ ਦੇ ਵਿੱਚ ਸਾਥ ਦਿੰਦੀ ਆ। ਇਹਨੇ ਵੀ ਇਸ ਤਰ੍ਹਾਂ ਹੀ ਕੀਤਾ। ਅੱਜ ਤੱਕ ਮੈਨੂੰ ਇਹਨੇ ਕੁਛ ਨਹੀਂ ਦੱਸਿਆ ਤੇਰੇ ਬਾਰੇ, ਪਰ ਉਹ ਵੀ ਚੰਗਾ ਹੋਇਆ ਜਿਹੜੀ ਮੈਂ ਅੱਜ ਆ ਗਈ ਆ ਤੇ ਆਪਣੇ ਅੱਖੀਂ ਸਭ ਕੁਝ ਵੇਖ ਲਿਆ, ਤੇ ਹੁਣ ਮੈਂ ਇਹਨੂੰ ਆਪਣੇ ਨਾਲ ਹੀ ਲੈ ਕੇ ਚੱਲੀ ਆ। ਹੁਣ ਤੂੰ ਰਹਿ ਇੱਥੇ ਇਕੱਲਾ, ਤੇਰੀ ਹਿੰਮਤ ਨਹੀਂ ਆ ਕਿ ਤੂੰ ਸਾਨੂੰ ਰੋਕ ਸਕੇ। ਚੱਲ ਤੁਰ।
ਮੰਮੀ, ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਅੱਜ ਤੋਂ ਬਾਅਦ ਮੈਂ ਤੁਹਾਡੀ ਸਾਰੀਆਂ ਗੱਲਾਂ ਮੰਨੂਗਾ।
ਤੇ ਮਾਫੀ ਮੇਰੇ ਕੋ ਕਾਹਦੀ ਮੰਗਣ ਡਿਆ ਵਾ? ਮਾਫੀ ਆਪਣੀ ਘਰ ਵਾਲੀ ਕੋ ਮੰਗ, ਜੇ ਤੇ ਤੂੰ ਇੰਨੇ ਜ਼ੁਲਮ ਕੀਤੇ ਆ।
ਮਨਪ੍ਰੀਤ, ਆਵੇ ਮੈਂ ਤੇਰੇ ਕੋਲ ਵੀ ਮਾਫੀ ਮੰਗਦਾ ਵਾਂ। ਅੱਜ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰੂੰਗਾ ਕਿ ਜਿਹਦੇ ਨਾਲ ਤੇਰੇ ਦਿਲ ਨੂੰ ਕੋਈ ਵੀ ਠੇਸ ਪਹੁੰਚੇ।
ਤੁਸੀਂ ਮੇਰੇ ਕੋਲ ਮਾਫੀ ਨਾ ਮੰਗੋ। ਜਦੋਂ ਮੈਂ ਗਲਤੀ ਕਰਦੀ ਹਾਂ ਨਾ, ਮੈਂ ਵੀ ਤੁਹਾਡੇ ਗਾੜੀ ਇਦਾਂ ਹੀ ਹੱਥ ਜੋੜਦੀ ਹੁੰਦੀ ਹਾਂ, ਮੈਨੂੰ ਇੱਕ ਵਾਰੀ ਮਾਫ ਕਰ ਦਿਓ, ਪਰ ਤੁਸੀਂ ਮੈਨੂੰ ਮਾਫ ਨਹੀਂ ਕਰਦੇ ਤੇ ਮੈਂ ਤੁਹਾਨੂੰ ਮਾਫ ਕਰ ਦਿੰਨੀ ਹਾਂ। ਮੈਂ ਇਦਾਂ ਦੀ ਨਹੀਂ ਹੈਗੀ ਕਿ ਤੁਹਾਨੂੰ ਨਾ ਮਾਫ ਕਰਾਂ।